ਖਰੜ ਦੇ ਜੁਡੀਸ਼ੀਅਲ ਕੰਪਲੈਕਸ ਵਿੱਚ ਅੱਜ ਕੌਮੀ ਲੋਕ ਅਦਾਲਤਾਂ ਲਗਾਈਆਂ ਗਈਆਂ, ਜਿਸ ਵਿੱਚ ਮਾਣਯੋਗ ਗੁਰਮਹਿਤਾਬ ਸਿੰਘ ਸਿਵਲ ਜੱਜ, ਮਾਣਯੋਗ ਗੀਤਾ ਰਾਣੀ ਸਿਵਲ ਜੱਜ, ਮਾਣਯੋਗ ਕਰੁਣ ਗਰਗ ਸਿਵਲ ਜੱਜ ਦੀ ਅਗਵਾਈ ਵਿੱਚ ਤਿੰਨ ਲੋਕ ਅਦਾਲਤਾਂ ਲਗਾਈਆਂ। ਇਹਨਾਂ ਅਦਾਲਤਾਂ ਵਿੱਚ ਐਡਵੋਕੇਟ ਯੋਗੇਸ਼ ਸ਼ਰਮਾ, ਐਡਵੋਕੇਟ ਗੁਰਜੀਤ ਸਿੰਘ, ਐਡਵੋਕੇਟ HS Dhaliwal, ਸਮਾਜ ਸੇਵੀ ਅਸ਼ੋਕ ਸ਼ਰਮਾ, ਮਿਊਨਿਸਪਲ ਕੌਂਸਲਰ ਸ਼ਿਵਾਨੀ ਚੱਢਾ, ਮਿਊਨਿਸਪਲ ਕੌਂਸਲਰ ਰਾਮ ਸਰੂਪ ਬਤੌਰ ਮੈਂਬਰ ਸ਼ਾਮਿਲ ਹੋਏ। ਇਹਨਾਂ ਕੌਮੀ ਅਦਾਲਤਾਂ ਵਿੱਚ ਪ੍ਰੀ ਲਿਟੀਗੇਟਿਵ ਕੇਸ, ਜਿਨ੍ਹਾਂ ਵਿੱਚ ਬੈਂਕ, BSNL ਅਤੇ ਹੋਰ 800 ਤੇ ਸਿਵਲ, ਕ੍ਰਿਮੀਨਲ, ਟ੍ਰੈਫਿਕ ਚਲਾਨ 500 ਦੇ ਕਰੀਬ ਪੇਸ਼ ਹੋਏ। ਇਹਨਾਂ ਵਿੱਚੋਂ 1000 ਕੇਸਾਂ ਦਾ ਨਿਪਟਾਰਾ ਕੀਤਾ ਗਿਆ ਤੇ ਇਹਨਾਂ ਕੇਸਾਂ ਤੋਂ 2,23,89,765 ਰੁਪਏ ਦੇ ਕਰੀਬ ਦਾ ਸੈਟਲਮੈਂਟ ਕੀਤਾ ਗਿਆ। ਇਸ ਸੰਬੰਧੀ ਬਾਰ ਐਸੋਸੀਏਸ਼ਨ ਖਰੜ ਦੇ ਪ੍ਰਧਾਨ ਦੀਪਕ ਸ਼ਰਮਾ, ਸਕੱਤਰ ਸ਼ਸ਼ਾਂਤ ਕੌਸ਼ਿਕ, ਜਸਵੀਰ ਸਿੰਘ ਰੰਗੀਲਾ, PK Thakur ਨੇ ਕਿਹਾ ਹੈ ਕਿ ਕੌਮੀ ਲੋਕ ਅਦਾਲਤ ਲੱਗਣ ਨਾਲ ਆਮ ਜਨਤਾ ਨੂੰ ਵੱਡੀ ਰਾਹਤ ਮਿਲਦੀ ਹੈ, ਜਿਸ ਨਾਲ ਕਈ ਕੇਸਾਂ ਦਾ ਨਿਪਟਾਰਾ ਮੌਕੇ ਤੇ ਹੀ ਹੋ ਜਾਂਦਾ ਹੈ ਤੇ ਲੋਕ ਅਦਾਲਤ ਵਿੱਚ ਕੀਤਾ ਫੈਸਲਾ ਕਿਸੇ ਹੋਰ ਅਦਾਲਤ ਵਿੱਚ ਚੈਲੰਜ ਨਹੀਂ ਕੀਤਾ ਜਾ ਸਕਦਾ।
ਸਾਹਿਬ, ਅੱਜ ਖਰੜ ਦੇ ਵਿੱਚ ਲੋਕ ਅਦਾਲਤ ਲੱਗੀ ਹੋਈ ਹੈ, ਤਿੰਨ ਬੈਂਚਸ ਲੱਗੇ ਨੇ, ਕੀ ਕਹਿਣਾ ਚਾਹੁੰਦੇ ਹੋ? ਕਿੰਨੇ ਕੁ ਕੇਸ ਆਏ ਨੇ, ਕਿੰਨੇ ਕੁ ਦਾ ਨਿਪਟਾਰਾ ਮੌਕੇ ਤੇ ਹੀ ਹੋਇਆ ਜੀ?
ਦੇਖੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਅੱਜ ਇੱਥੇ ਲੋਕ ਅਦਾਲਤ ਦਾ ਆਯੋਜਨ ਕੀਤਾ ਹੋਇਆ ਹੈ। ਤਿੰਨ ਬੈਂਚ ਖਰੜ ਕੋਰਟ ਦੇ ਬਣੇ ਹੈ ਤੇ ਦੋ ਬੈਂਚ ਬਣੇ ਹੈ ਨਾਇਬ ਤਹਿਸੀਲਦਾਰ ਦੇ, ਇੱਕ ਖਰੜ ਤਹਿਸੀਲ ਕੰਪਲੈਕਸ ਤੇ ਇੱਕ ਮਾਜਰੀ ਤਹਿਸੀਲ ਕੰਪਲੈਕਸ। ਇੱਥੇ ਜਿਹੜੇ ਕੁਝ ਤਾਂ ਕੇਸਿਸ ਹੁੰਦੇ ਹੈ ਜਿਹੜੇ ਸਿਵਲ ਹੋ ਗਏ, ਕ੍ਰਿਮੀਨਲ ਹੋ ਗਏ, ਜਿਹੜੇ ਆਲਰੇਡੀ ਚੱਲ ਰਹੇ ਹੈ, ਜਿਨ੍ਹਾਂ ਦਾ ਕਿ ਨਿਪਟਾਰੇ ਦੇ ਪੋਸਿਬਿਲਿਟੀਜ਼ ਹੁੰਦੀਆਂ, ਅਸੀਂ ਉਹ ਕੇਸ ਲੋਕ ਅਦਾਲਤ ਵਾਸਤੇ ਰੱਖਦੇ ਹਾਂ। ਇਸ ਤੋਂ ਇਲਾਵਾ ਜਿਹੜਾ ਲੋਕ ਅਦਾਲਤ ਦੇ ਬੈਨੀਫਿਟਸ ਹੈ, ਜਿਵੇਂ ਅੱਜ ਇੱਥੇ ਟ੍ਰੈਫਿਕ ਚਲਾਨ ਬਹੁਤ ਜ਼ਿਆਦਾ ਆਏ ਹੋਏ ਹੈ। ਟ੍ਰੈਫਿਕ ਚਲਾਨ ਇਹ ਹੁੰਦਾ ਹੈ ਕਿ ਰੂਟੀਨ 'ਚ ਜਿਹੜਾ ਚਲਾਨ ਹੋਇਆ ਹੋਇਆ ਹੈ, ਉਹ ਲੋਕ ਅਦਾਲਤ 'ਚ ਪੁੱਟ ਹੁੰਦਾ ਹੈ। ਉਹਦੇ 'ਚ ਪ੍ਰੋਵੀਜ਼ਨ ਹੁੰਦਾ ਹੈ ਕਿ ਜਿਹੜਾ ਫਾਈਨ ਹੈ ਉਹ ਮਿਨੀਮਮ ਟੂ ਮਿਨੀਮਮ ਕੀਤਾ ਜਾ ਸਕਦਾ ਹੈ। ਤੇ ਦੂਜੀ ਚੀਜ਼, ਇਹਦੇ 'ਚ ਪ੍ਰੀ ਲਿਟੀਗੇਸ਼ਨ ਕੇਸਿਸ ਬਹੁਤ ਜ਼ਿਆਦਾ ਹੁੰਦੇ ਹੈ। ਪ੍ਰੀ ਲਿਟੀਗੇਸ਼ਨ ਕੇਸਿਸ ਉਹ ਹੁੰਦੇ ਹੈ ਜਿਹਦਾ ਕਿ ਕੇਸ ਨਹੀਂ ਪਾਇਆ ਜਾਂਦਾ, ਕੋਈ ਬੈਂਕ ਦਾ ਹੋ ਗਿਆ, ਕਿਸੇ ਹੋਰ ਡਿਪਾਰਟਮੈਂਟ ਦਾ ਹੋ ਗਿਆ, ਸਰਕਾਰੀ ਅਦਾਰੇ ਦਾ ਹੋ ਗਿਆ, ਜਿਹੜੀ ਲੋਕਾਂ ਵੱਲ ਰਿਕਵਰੀ ਹੈ, ਉਹ ਪ੍ਰੀ ਲਿਟੀਗੇਸ਼ਨ ਐਪਲੀਕੇਸ਼ਨਸ ਆ ਜਾਂਦੀਆਂ ਹੈ। ਦੋਵੇਂ ਧਿਰਾਂ ਨੂੰ ਬਿਠਾ ਕੇ ਵਿਚੋਲਗਿਰੀ ਕਰਕੇ ਉਹਦੇ ਮਾਧਿਅਮ ਨਾਲ ਘੱਟ ਤੋਂ ਘੱਟ ਪੈਸਿਆਂ ਦੇ ਵਿੱਚ ਉਹਨਾਂ ਦੀ ਸੈਟਲਮੈਂਟ ਕਰਾਈ ਜਾਂਦੀ ਹੈ। ਅੱਜ ਜਿਹੜਾ ਅਪਰੋਕਸੀਮੇਟਲੀ ਕੇਸਿਸ ਲੱਗੇ ਹੋਏ ਹੈ, ਉਹ 800 ਕੇਸਿਸ ਦੇ ਨੇੜੇ ਤੇੜੇ ਅੱਜ ਲੱਗੇ ਹੋਏ ਹੈ। ਟ੍ਰੈਫਿਕ ਚਲਾਨ ਉਸ ਤੋਂ ਅਲੱਗ ਹੈ, ਪ੍ਰੀ ਲਿਟੀਗੇਸ਼ਨ ਕੇਸਿਸ ਉਸ ਤੋਂ ਅੱਡ ਹੈ।
ਇਹ ਲੋਕ ਅਦਾਲਤਾਂ ਦਾ ਫਾਇਦਾ ਕੀ ਹੈ ਆਮ ਲੋਕਾਂ ਨੂੰ, ਕੀ ਕਹਿਣਾ?
ਸਰ, ਆਮ ਲੋਕਾਂ ਦਾ ਫਾਇਦਾ ਇਹ ਹੁੰਦਾ ਹੈ, ਜਦੋਂ ਲੋਕ ਅਦਾਲਤ ਹੁੰਦੀ ਹੈ, ਇਹ ਜਿਵੇਂ ਕਿ ਮੈਂ ਤੁਹਾਨੂੰ ਦੱਸ ਰਿਹਾ, ਪ੍ਰੀ ਲਿਟੀਗੇਸ਼ਨ ਕੇਸਸ ਹੁੰਦੇ ਹੈ। ਪ੍ਰੀ ਲਿਟੀਗੇਸ਼ਨ ਕੇਸਸ, ਕੇਸ ਨਹੀਂ ਫਾਈਲ ਹੁੰਦਾ, ਕਿਸੇ ਬੈਂਕ ਨੇ ਕਿਸੇ ਆਮ ਬੰਦੇ ਤੋਂ ਰਿਕਵਰੀ ਕਰਨੀ ਹੈ, ਉਹ ਰਿਕਵਰੀ ਦਾ ਜਿਹੜਾ ਅਮਾਉਂਟ ਹੁੰਦਾ ਹੈ, ਪੈਨਲਾਈਜ਼ਡ ਇੰਟਰਸਟ ਪੈ ਪੈ ਕੇ ਬਹੁਤ ਜ਼ਿਆਦਾ ਵੱਧ ਗਿਆ ਹੁੰਦਾ ਹੈ। ਜਦੋਂ ਲੋਕ ਅਦਾਲਤ ਦੇ ਵਿੱਚ ਐਪਲੀਕੇਸ਼ਨ ਆਉਂਦੀ ਹੈ ਤਾਂ ਦੂਜੀ ਧਿਰ ਨੂੰ ਸਿੱਧੇ ਤੌਰ ਤੇ ਬੁਲਾਇਆ ਜਾਂਦਾ, ਉਹਨਾਂ ਨੂੰ ਵਕੀਲ ਵੀ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਬੈਂਕ ਕੋਲੇ ਇਸ ਸਮੇਂ ਜਿਹੜੀ ਹੈ ਪਾਵਰਸ ਬਹੁਤ ਜ਼ਿਆਦਾ ਹੁੰਦੀਆਂ ਹੈ, ਉਹ ਜਿੰਨਾ ਇੰਟਰਸਟ ਕੈਲਕੂਲੇਟ ਹੋਇਆ ਵਿਆ ਹੁੰਦਾ ਹੈ, ਉਹਨੂੰ ਘਟਾਉਣ ਦਾ ਉਹਨਾਂ ਕੋਲੇ ਪਾਵਰਸ ਹੁੰਦੀਆਂ ਹੈ। ਉਹ ਘਟਾ ਕੇ ਜਿਹੜਾ ਐਕਚੁਅਲ ਤੇ ਪ੍ਰਿੰਸੀਪਲ ਅਮਾਉਂਟ ਹੁੰਦਾ ਹੈ, ਸਿਰਫ ਉਹਦੇ ਤੇ ਹੀ ਰਾਜ਼ੀਨਾਮਾ ਕਰ ਸਕਦੇ ਹੈ। ਇਸ ਕਰਕੇ ਜਿਹੜੀ ਆਮ ਜਨਤਾ ਹੈ, ਉਸ ਨੂੰ ਲੋਕ ਅਦਾਲਤ ਦਾ ਇਹ ਫਾਇਦਾ ਹੁੰਦਾ ਹੈ ਵੀ ਘੱਟ ਤੋਂ ਘੱਟ ਪੈਸਿਆਂ ਵਿੱਚ, ਬਿਨਾਂ ਸਮਾਂ ਖਰਾਬ ਕੀਤੇ, ਬਿਨਾਂ ਕੋਈ ਵਕੀਲ ਇੰਗੇਜ ਕਰੇ, ਉਹ ਆਪਦੇ ਮਸਲੇ ਜਿਹੜੇ ਹੈ ਉਹ ਸੁਲਝਾ ਸਕਦੇ।
ਵਕੀਲ ਸਾਹਿਬ, ਇੱਕ ਗੱਲ ਹੋਰ ਪੁੱਛਣੀ ਚਾਹਾਂਗਾ, ਕਿਆ ਜਿਹੜੀ ਲੋਕ ਅਦਾਲਤਾਂ ਦੇ ਵਿੱਚ ਫੈਸਲਾ ਹੋ ਜਾਂਦਾ, ਉਹਨੂੰ ਕਿਤੇ ਚੈਲੰਜ ਕੀਤਾ ਜਾ ਸਕਦਾ ਹੈ?
ਨਹੀਂ ਜੀ, ਲੋਕ ਅਦਾਲਤ ਦੇ ਵਿੱਚ ਜੋ ਵੀ ਫੈਸਲਾ ਹੁੰਦਾ ਹੈ, ਉਹ ਕਿਤੇ ਵੀ ਚੈਲੰਜ ਨਹੀਂ ਕੀਤਾ ਜਾ ਸਕਦਾ, ਕਿਉਂਕਿ ਲੋਕ ਅਦਾਲਤ ਦੇ ਵਿੱਚ ਜਿਹੜਾ ਫੈਸਲਾ ਹੁੰਦਾ ਹੈ, ਉਹ ਦੋਵੇਂ ਧਿਰਾਂ ਦੀ ਮੌਜੂਦਗੀ 'ਚ, ਦੋਵੇਂ ਧਿਰਾਂ ਦੀ ਰਜ਼ਾਮੰਦੀ ਨਾਲ ਹੁੰਦਾ ਹੈ। ਲੋਕ ਅਦਾਲਤ ਦੇ ਵਿੱਚ ਸਭ ਤੋਂ ਬੜਾ ਯੋਗਦਾਨ, ਜਿਵੇਂ ਕਿ ਇੱਕ ਤਾਂ ਪ੍ਰੈਸਾਈਡਿੰਗ ਆਫੀਸਰ ਬੈਠਦੇ ਹਨ, ਇਹਨਾਂ ਦੇ ਨਾਲ ਇੱਕ ਵਕੀਲ ਸਾਹਿਬਾਨ ਬੈਠਦੇ ਹਨ ਤੇ ਇੱਕ ਇੱਕ ਸੋਸ਼ਲ ਵਰਕਰ ਜਿਹੜੇ ਹੈ ਮੈਂਬਰ ਬਣ ਕੇ ਬੈਠਦੇ ਹਨ। ਇਹ ਤਿੰਨ ਜਿਹੜੇ ਹੈ ਮਿਲ ਕੇ ਆਪਸ 'ਚ ਇੱਕ ਹੋ ਕੇ ਲੋਕਾਂ ਨੂੰ ਸਮਝਾ ਕੇ ਉਹਨਾਂ ਦੀ ਜਿਹੜੀ ਸਮੱਸਿਆਵਾਂ ਦਾ ਹੱਲ ਹੈ ਉਹ ਕਰਵਾਉਂਦੇ।
ਵਕੀਲ ਸਾਹਿਬ, ਅੱਜ ਖਰੜ ਦੇ ਵਿੱਚ, ਕਿਆ ਪੂਰੇ ਪੰਜਾਬ ਦੇ ਵਿੱਚ ਲੋਕ ਅਦਾਲਤ ਲੱਗੀ ਹੋਈ ਹੈ, ਪਰ ਖਰੜ ਮਾਂ ਵੀ ਜਿਹੜੇ ਨੇ ਤਿੰਨ ਬੈਂਚਸ ਲੱਗੇ ਨੇ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਕੇਸ ਲੱਗੇ ਨੇ?
ਅੱਜ ਦੇਖੋ ਜੀ, ਨੈਸ਼ਨਲ ਲੋਕ ਅਦਾਲਤ ਹੈਗੀ ਆ, ਸਾਰੇ ਪਾਸੇ ਹੀ ਜਿਹੜੀ ਹੈਗੀ ਆ ਕੋਰਟਸ ਦੇ ਵਿੱਚ ਜਿਹੜੀ ਹੈਗੀ ਆ ਅੱਜ ਨੈਸ਼ਨਲ ਲੋਕ ਅਦਾਲਤ ਦਾ ਜਿਹੜਾ ਆਯੋਜਨ ਕੀਤਾ ਗਿਆ। ਸਾਡੇ ਵੀ ਖਰੜ ਦੇ ਵਿੱਚ ਜਿਹੜੇ ਇੱਥੇ ਤਿੰਨ ਬੈਂਚਸ ਸਥਾਪਿਤ ਕੀਤੇ ਗਏ ਹਨ, ਸਰਦਾਰ ਸ਼੍ਰੀ ਕਰਨ ਗਰਗ ਜੀ ਤੇ ਮੈਡਮ ਗੀਤਾ ਰਾਣੀ ਜੀ ਤੇ ਸ਼੍ਰੀ ਗੁਰੂ ਮਹਿਤਾਬ ਸਿੰਘ ਜੱਜ ਸਾਹਿਬਾਨ ਦੇ ਤਿੰਨ ਬੈਂਚਸ ਸਥਾਪਿਤ ਕੀਤੇ ਗਏ ਆ, ਜਿਨ੍ਹਾਂ ਦੇ ਵਿੱਚ ਲਗਭਗ 800 ਦੇ ਲਗਭਗ ਜਿਹੜੇ ਕੇਸ ਆ ਸਥਾਪਿਤ ਲੱਗੇ ਆ। ਤੇ ਜੋ ਕੇਸਸ ਇਹਨਾਂ ਵਿੱਚ ਲੱਗੇ ਗਏ ਆ, ਉਹਦੇ ਵਿੱਚ ਮੈਟਰੀਮੋਨੀਅਲ ਡਿਸਪਿਊਟਸ ਹੈਗੇ ਆ ਤੇ ਦੂਸਰੇ ਆਪਣੇ ਸਿਵਲ ਮੈਟਰ ਨਾਲ ਸੰਬੰਧਿਤ ਹੈਗੇ ਆ ਤੇ ਜੋ ਹੈ ਬੈਂਕਿੰਗ ਨਾਲ ਸੰਬੰਧਿਤ ਹੈਗੇ ਆ ਤੇ ਚਲਾਨਸ ਵਗੈਰਾ ਹੈਗੇ ਆ ਤੇ ਇਸ ਤਰ੍ਹਾਂ ਦੇ ਕਾਫੀ ਜਿਹੜਾ ਮੈਟਰ ਜਿਹੜੇ ਹੈਗੇ ਆ ਅੱਜ ਲੋਕ ਅਦਾਲਤਾਂ ਦੇ ਵਿੱਚ ਲੱਗੇ ਆ। ਮੈਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਪੁਰਜ਼ੋਰ ਅਪੀਲ ਕਰਦਾ ਕਿ ਜਿਹੜੀ ਇਹ ਨੈਸ਼ਨਲ ਲੋਕ ਅਦਾਲਤ ਕੋਰਟਾਂ ਦੇ ਵਿੱਚ ਸਥਾਪਿਤ ਹੁੰਦੀ ਆ, ਇਹਦਾ ਤੁਸੀਂ ਵੱਧ ਤੋਂ ਵੱਧ ਫਾਇਦਾ ਲਓ, ਕਿਉਂਕਿ ਜਿੱਥੇ ਸਾਨੂੰ ਇੱਕ ਕੇਸ ਨੂੰ ਚਲਾਉਣ ਵਾਸਤੇ 5 ਸਾਲ, 10 ਸਾਲ ਦਾ ਸਮਾਂ ਲੱਗ ਜਾਂਦਾ ਹੈ, ਉੱਥੇ ਜਿਹੜਾ ਹੈਗਾ ਇਸ ਲੋਕ ਅਦਾਲਤਾਂ ਦੇ ਵਿੱਚ ਤੁਹਾਡੀ ਆਪਸੀ ਭਾਈਚਾਰਕ ਸਾਂਝ ਵੀ ਜਿਹੜੀ ਇਹਦੇ ਵਿੱਚ ਕਾਇਮ ਰਹਿੰਦੀ ਆ। ਦੋਨੇ ਪਾਰਟੀਆਂ ਦੀ ਸਹਿਮਤੀ ਦੇ ਨਾਲ ਲੋਕ ਅਦਾਲਤਾਂ ਦੇ ਵਿੱਚ ਜਿਹੜੇ ਕੇਸਾਂ ਦੇ ਨਿਪਟਾਰੇ ਕਰਾਏ ਜਾਂਦੇ ਆ, ਉਹਦੇ ਨਾਲ ਤੁਹਾਡੇ ਪੈਸੇ ਦੀ ਬਚਤ ਹੁੰਦੀ ਆ, ਸਮੇਂ ਦੀ ਬਚਤ ਹੁੰਦੀ ਆ ਤੇ ਤੁਹਾਡੀ ਆਪਸੀ ਭਾਈਚਾਰਕ ਸਾਂਝ ਵੀ ਕਾਇਮ ਹੋ ਜਾਂਦੀ ਆ। ਤੇ ਜਿਹੜੀਆਂ ਲੋਕ ਕੋਰਟਾਂ ਦੇ ਵਿੱਚ ਇੰਨੇ ਲੰਬੇ ਸਮੇਂ ਤੋਂ ਇੰਨੇ ਪੁਰਾਣੇ ਕੇਸ ਜਿਹੜੇ ਲੰਬਿਤ ਪਏ ਆ, ਉਹਨਾਂ ਦਾ ਜਿਹੜਾ ਨਿਪਟਾਰਾ ਹੈ ਉਹ ਵੀ ਜਲਦੀ ਹੋ ਜਾਂਦਾ ਹੈ ਤੇ ਜਿਹੜੇ ਹੋਰ ਅੱਗੇ ਆਉਣ ਵਾਲੇ ਕੇਸਸ ਆ, ਉਹਨਾਂ ਨੂੰ ਜਲਦੀ ਜਿਹੜਾ ਨਿਪਟਾਉਣ ਦੇ ਵਿੱਚ ਵੀ ਅਦਾਲਤ ਨੂੰ ਇਹਦਾ ਜਿਹੜਾ ਸਹਾਇਤਾ ਮਿਲਦੀ ਆ। ਮੈਂ ਬੇਨਤੀ ਕਰੂੰਗਾ ਲੋਕਾਂ ਨੂੰ ਵੀ ਤੁਸੀਂ ਵੱਧ ਤੋਂ ਵੱਧ ਜਿਹੜੇ ਆਪਣੇ ਫੈਸਲੇ ਆਪਸੀ ਸਹਿਮਤੀ ਦੇ ਨਾਲ ਲੋਕ ਅਦਾਲਤਾਂ ਦੇ ਰੱਖ ਕੇ ਜਲਦੀ ਤੋਂ ਜਲਦੀ ਇਹਦਾ ਨਿਪਟਾਰਾ ਕਰਾਇਆ ਜਾਵੇ।
ਵਕੀਲ ਸਾਹਿਬ, ਕਿਆ ਜਿਹੜੇ ਲੋਕ ਅਦਾਲਤ ਦੇ ਵਿੱਚ ਫੈਸਲੇ ਹੁੰਦੇ ਆ, ਕਿਆ ਉਸ ਨੂੰ ਕਿਤੇ ਚੈਲੰਜ ਕੀਤਾ ਜਾ ਸਕਦਾ, ਅੱਗੇ ਅਪੀਲ ਜਾਂ ਦਲੀਲ ਪਾਈ ਜਾ ਸਕਦੀ ਹੈ ਜੀ?
ਜਿਹੜੇ ਲੋਕ ਅਦਾਲਤਾਂ ਦੇ ਵਿੱਚ ਫੈਸਲੇ ਹੁੰਦੇ ਆ, ਉਹ ਇੱਕ ਸਿਵਲ ਕੋਰਟ ਦੀ ਡਿਗਰੀ ਦੇ